ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਹੱਤਨਾ ਪਰ ਹੁਣ ਤੋਂ ਬਾਅਦ ਵੀ ਰਾਤ ਨੂੰ ਫੇਰ ਇੱਕ ਵਾਰੀ ਉਹਨਾਂ ਨੇ ਗੋਲੀਬਾਰੀ ਜਿਹੜੀ ਆ ਲਾਈਨ ਆਫ ਕੰਟਰੋਲ ਦੇਖੋ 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 ਆਪਾਂ ਸੁਲਝੇ ਹੋਏ ਆ ਆਪਾਂ ਕਹਿੰਦੇ ਆ ਵੀ ਇਹ ਹੱਤ ਨੂੰ ਮੌਕਾ ਮਿਲਣਾ ਚਾਹੀਦਾ ਇਹ ਹਰਕ ਨੂੰ ਮੌਕਾ ਮਿਲਣਾ ਚਾਹੀਦਾ ਜੇ ਕਿਸੇ ਨੇ ਗਲਤੀ ਕੀਤੀ ਆ ਕੋਈ ਵੀ ਗਲਤੀ ਮੈਂ ਵੀ ਕਰਦਾ ਕਿਵੇਂ ਆ ਰਾਂ ਠੀਕ ਆ ਹਰ ਬੰਦਾ ਗਲਤੀ ਕਰਦਾ ਹਰ ਮੁਲਕ ਗਲਤੀ ਕਰਦਾ ਜੇ ਗਲਤੀ ਕਰਕੇ ਸੁਧਰ ਜਵੇ ਗਲਤੀ ਕਰਕੇ ਸੁਧਰ ਜਵੇ ਤੇ ਉਹਨੂੰ ਕਹਿੰਦੇ ਨਾ ਸ਼ਾ ਸਵੇਰ ਦਾ ਭੁੱਲਿਆ ਸ਼ਾ ਨੂੰ ਘਰ ਆ ਜਵੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਤੇ ਅਸੀਂ ਵੀ ਚਲੋ ਅਸੀਂ ਨਹੀਂ ਵੱਡੇ ਲੀਡਰਾਂ ਨੇ ਉਹਨੂੰ ਮੌਕਾ ਦਿੱਤਾ ਤੇ ਉਹਨੂੰ ਮੌਕੇ ਇਹ ਕਹਦਾ ਲਾਕੇ ਆਪਣੇ ਭਲਾ ਸੋਚੇ ਸਾਡੇ ਭਲਾ ਸੋਚੇ ਮੈਂ ਇਹੀ ਚਾਹਾਂਗਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਰਾਂ ਪੰਜਾਂ ਦੇ ਨਾਂ ਤੋਂ ਕਾ ਤਣਾਅ ਦੀ ਸਿਚੁਏਸ਼ਨ ਬਾਰਡਰ ਤੇ ਪੈਦਾ ਹੋਈ ਸੀ ਤੇ ਕੱਲ ਸੀਸਫਾਇਰ ਵੀ ਸ਼ਾਮ ਨੂੰ ਡਿਕਲੇਅਰ ਕੀਤਾ ਕਿ ਆ ਪਰ ਅੱਜ ਮੈਂ ਅਖਬਾਰਾਂ 'ਚ ਪੜਿਆ ਵੀ ਉਹ ਪ੍ਰੋਪਰਲੀ ਇੰਪਲੀਮੈਂਟ ਨਹੀਂ ਹੋਇਆ ਤੇ ਜਿਹੜੀ ਸਾਡੀ ਕਪੂਰਥਲੇ ਦੀ ਐਂਟੀ ਕ腐ਸ਼ਨ ਜਿਹੜੀ ਕਮੇਟੀ ਬਣੀ ਆ ਸਾਰੀ ਕਮੇਟੀ ਨੇ ਇਕੱਠੇ ਹੋ ਕੇ ਅੱਜ ਗੁਰੂ ਸਾਹਿਬ ਕੇ ਚਰਨਾਚ ਸੁਖਮਣੀ ਸਾਹਿਬ ਦਾ ਪਾਠ ਕਰਾਇਆ ਤੇ ਅਰਦਾਸ ਕੀਤੀ ਜਿਹੜੀ ਇਹ ਟੈਨਸ਼ਨ ਵਾਲੀ ਸਿਚੁਏਸ਼ਨ ਬਣੀ ਹੋਈ ਆ ਇਹਦੇ ਤੇ ਠੰਡ ਪਵੇ ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਨਹੀਂ ਲੜਾਈ ਤੇ ਨਾ ਹੀ ਦੋਹਾਂ ਮੁਲਕਾਂ ਚੋਂ ਕੋਈ ਵੀ ਮੁਲਕ ਲੜਾਈ ਫੂਟ ਕਰ ਸਕਦਾ ਗੁਰੂਤ ਅੱਜ ਸਾਡੀ ਪ੍ਰੋਗਰੈਸ ਕਰਨ ਦੀ ਆ ਅਗਰੈਸਿਵ ਦੇਸ਼ਾਂ ਤੇ ਮਾਲਕ ਕਿਰਪਾ ਕਰਨਗੇ ਕਿ ਇਸ ਜੰਗ ਖੰਡ ਪੈਗੀ ਸਾਰਿਆਂ ਨੇ ਨਾਲ ਮਿਲ ਕੇ ਅਰਦਾਸ ਕੀਤੀ ਹੈ ਤੇ ਜਦੋਂ ਮਾਲਕ ਤੇ ਅਗੇ ਅਰਦਾਸ ਕਰੀਏ ਉਹ ਮਾਲਕ ਹਮੇਸ਼ਾ ਮਿਠਾਉਂਦਾ ਹੈ ਜੀ ਅੱਜ ਦਾ ਜੋ ਇਸ ਧਾਰਮਿਕ ਪ੍ਰੋਗਰਾਮ ਦੋ ਦੇਸ਼ਾਂ ਵਿਚਾਲੇ ਜੰਗ ਦਾ ਮਾਹੌਲ ਬਣਾਇਆ ਹੋਇਆ ਸੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਉਸ ਪ੍ਰਤੀ ਬੇਨਤੀ ਕੀਤੀ ਗਿਆ ਕਿ ਅਸੀਂ ਦੋਨਾਂ ਦੇਸ਼ਾਂ ਨੂੰ ਇਹ ਬੁੱਧੀ ਬਖਸ਼ੋ ਤੇ ਤਾਂ ਜੋ ਲੋਕ तरीके ਨਾਲ ਆਪਣਾ ਆਪਣਾ ਜੀਵਨ ਜਿਹੜਾ ਉਹ ਬਸਲ ਕਰ ਸਕ ਗੋਮਾਜ ਦੇਸ ਪ੍ਰੋਗਰਾਮ ਨੂੰ ਸਪੈਸ਼ਲੀ ਥੈਂਕਸ ਕਰੂੰਗਾ ਆਪਣੇ ਸਰਬਸੰਗਜੀ ਭੀਲਾ ਜੀ ਜਿਨ੍ਹਾਂ ਨੇ ਇੰਨਾ ਵੱਡਾ ਪ੍ਰੋਗਰਾਮ ਰੱਖ ਕੇ ਬਾਪੂ ਜੀ ਤੇ ਮਨਨ ਨੂੰ ਜਿੱਤਿਆ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਇੱਕ ਬਹੁਤ ਹੀ ਵਧੀਆ ਉਪਰਾਲਾ ਜੋ ਸ਼ਹਿਰ ਨਿਵਾਸੀਆਂ ਨੇ ਜੋ ਵੱਖ-ਵੱਖ ਧਾਰਮਿਕ ਜਥੇਬੰਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਜੋ ਰਲ ਕੇ ਇੱਕ ਅੱਜ ਗੁਰੂ ਘਰ ਦੇ ਵਿੱਚ ਅੱਜ ਜੋ ਅਰਦਾਸ ਕੀਤੀ ਆ ਸਰਬੱਤ ਦੇ ਭਲੇ ਦੀ ਜੋ ਮੈਸੇਜ ਸਾਡੇ ਗੁਰੂਆਂ ਨੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਤੋਂ ਦਿੱਤਾ ਸੀਗਾ ਸਰਬੱਤ ਦੇ ਭਲੇ ਵਾਸਤੇ ਉਹੀ ਅੱਜ ਅਸੀਂ ਆਪਣੇ ਗੁਰੂਆਂ ਦੇ ਕੋਲ ਉਹੀ ਅਰਦਾਸ ਕੀਤੀ ਆ ਕਿ ਜੋ ਇਹ ਜੰਗ ਦਾ ਮਾਹੌਲ ਜੋ ਇੰਡੀਆ ਪਾਕਿਸਤਾਨ ਦੇ ਵਿੱਚ ਤਣਾਅ ਜੋ ਦੋਨਾਂ ਮੁਲਕਾਂ ਦੇ ਵਿੱਚ ਇੱਕ ਬਹੁਤ ਵੱਡੇ ਲੈਵਲ ਤੇ ਬਣਿਆ ਹੋਇਆ ਆ ਤੇ ਅਸੀਂ ਇਹੀ ਚਾਹੁੰਦੇ ਆ ਵੀ ਇਹ ਜਿਹੜਾ ਤਣਾਅ ਬਹੁਤ ਜਲਦ ਖਤਮ ਹੋਵੇ ਤੇ ਸਰਬੱਤ ਦਾ ਜਿਹੜੀ ਸਾਰੇ ਦੁਨੀਆ ਦਾ ਸਾਰੇ ਸੰਸਾਰ ਦਾ ਜਿਹੜਾ ਭਲਾ ਹੋਵੇ